ਨੋਹਾਂ ਗੋਰੀਆਂ ਪੁੱਤਾਂ ਦੇ ਰੰਗ ਕਾਲੇ, ਸਹੁਰਿਆ ਬਦਾਮ ਰੰਗਿਆ। ਨੋਹਾਂ ਗੋਰੀਆਂ ਪੁੱਤਾਂ ਦੇ ਰੰਗ ਕਾਲੇ, ਸਹੁਰਿਆ ਬਦਾਮ ਰੰਗਿਆ। ਨੋਹਾਂ ਗੋਰੀਆਂ ਪੁੱਤਾਂ ਦੇ ਰੰਗ ਕਾਲੇ, ਸਹੁਰਿਆ ਬਦਾਮ ਰੰਗਿਆ। ਸਾਥੋਂ ਹਾਏ ਨਿੰਦਿਆ ਨਾ ਜਾਵੇ, ਤੇਰਾ ਵੇ ਸਹੇੜ ਬਾਬਲਾ। ਸਾਥੋਂ ਹਾਏ ਨਿੰਦਿਆ ਨਾ ਜਾਵੇ, ਤੇਰਾ ਵੇ ਸਹੇੜ ਬਾਬਲਾ। ਸਾਥੋਂ ਹਾਏ ਨਿੰਦਿਆ ਨਾ ਜਾਵੇ, ਤੇਰਾ ਵੇ ਸਹੇੜ ਬਾਬਲਾ। ਵੇਖੀਂ ਧੀਏ ਨਿੰਦ ਨਾ ਦਵੀਂ, ਪੁੱਤ ਵੱਡਿਆਂ ਘਰਾਂ ਦੇ ਕਾਲੇ। ਵੇਖੀਂ ਧੀਏ ਨਿੰਦ ਨਾ ਦਵੀਂ, ਪੁੱਤ ਵੱਡਿਆਂ ਘਰਾਂ ਦੇ ਕਾਲੇ। ਵੇਖੀਂ ਧੀਏ ਨਿੰਦ ਨਾ ਦਵੀਂ।